ਐਡੀ ਬੱਕਰੀ ਲੱਭਣੀ ਤੇ ਪਾਲਣੀ ਬਣਾਉਣੀ ਬੜੀ ਔਖੀ ਆ ਜੀ। ਇਸ ਦੰਦ ਨਵੇਂ ਦੰਦ ਬੱਕਰੀ ਆ ਜੀ, ਤੁਸੀਂ ਦੇਖ ਸਕਦੇ ਹੋ।
ਦੰਦਾਂ ਦੀ ਵੀ ਨਵੀਂ ਹੈ, ਇੰਨਾ ਕੁ ਵੀ ਘਾਸਾ ਨਹੀਂ ਗਾ
ਨਵੀਂ ਦੰਦ, ਨਾ ਜੀ ਨਾ। ਇਹ ਆਪਣਾ ਰਿਸ਼ਤੇਦਾਰ ਆ ਜੀ, ਸਮਝ ਲਓ ਵੀ ਮੇਰੀ ਬੇਟੀ ਦੇ ਘਰੇ ਜਾਣੀ ਆ। ਆਹ ਪੱਠ ਦੇਖੋ।
ਹਾਂ
ਮਹਾਰਾਜ, ਇਹ ਪਲੂਣ ਪੱਠ ਕਿਤੇ ਧਰੀ ਪਈ ਐ ਇਹੋ ਜੀ ਪੱਠ ਯਾਰ।
ਸਹੀ ਗੱਲ ਹੈ ਜੀ।
ਠੀਕ ਹੈ ਨਹੀਂ? ਪਹਿਲਾਂ ਇਹਦੀ ਹਾਈਟ ਦੇਖੋ, ਫੇਰ ਇਹਦੇ ਅੰਗ ਦੇਖੋ, ਸਪਣੀ ਵਰਗਾ ਪਿੰਡਾ ਇਹਦਾ ਪੱਠ ਦਾ, ਠੀਕ ਹੈ ਕਿ ਨਹੀਂ? ਪਲੂਣ ਪੱਠ ਤੇ ਬਾਕੀ ਇਹਦਾ ਥਣ ਚੱਡਾ ਜਿਹੜਾ ਇਹਨੂੰ ਲੱਗਿਆ ਬਾਬਾ ਜੀ, ਤੀਜੇ ਸੂਏ ਵਾਲੀ ਪੱਠ ਦੇ ਛੱਤਰ ਮਾਰਦੀ ਆ ਬੱਕਰੀ ਦੇ ਇਹ ਪੱਠ, ਤੀਜੇ ਸੂਏ ਵਾਲੀ ਬੱਕਰੀ ਦੇ ਵੀ।
ਯਾਨੀ ਕਿ ਅਗਲੇ ਸੂਏ ਵਾਸਤੇ ਤਾਂ
ਅਗਲੇ ਸੂਏ ਨੂੰ ਆਹ ਬੱਕਰੀ ਨੂੰ ਲੁਕਾਊਗੀ ਜੀ ਇਹ, ਐਸ ਬੱਕਰੀ ਨੂੰ ਲੁਕਾਊਗੀ।
ਲੁਕੋ ਜੂ
ਮਾਲਕ ਦੇ ਉੱਤੇ ਸਾਨੂੰ ਇੰਨਾ ਮਾਣ ਆ, ਉਹ ਵੀਰ ਦੀ ਇੰਨੀ ਸੇਵਾ। ਪਰ ਇਹਦੇ ਵਿੱਚ ਗੁਣ ਜ਼ਿਆਦੇ ਨੇ, ਕਮੀ ਇੱਕ ਅੱਧੀ ਆ।
ਹੂੰ
ਇਹਦੇ ਵਿੱਚ ਵੀ ਇੱਕ ਅੱਧੀ ਕਮੀ ਆ, ਗੁਣ ਜ਼ਿਆਦੇ ਨੇ, ਇਸੇ ਕਰਕੇ ਅੱਜ ਦੀ ਮੰਡੀ ਦੀਆਂ ਸਭ ਤੋਂ ਮਹਿੰਗੀਆਂ ਬੱਕਰੀਆਂ ਆਪਾਂ ਖਰੀਦੀਆਂ।
ਗੁਣ ਜ਼ਿਆਦੇ। ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ, ਜੋ ਕਿ ਲੱਗਦੀ ਹੈ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ। ਇੱਥੇ ਬਹੁਤ ਕੁਆਲਿਟੀ ਦੀਆਂ ਬੱਕਰੇ ਬੱਕਰੀਆਂ ਵਿਕਣ ਦੇ ਲਈ ਆਉਂਦੇ ਨੇ। ਅੱਜ ਗੱਲਬਾਤ ਪੂਰੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਮੰਡੀ ਦੇ ਵਿੱਚ ਬਹੁਤ ਤਕੜੀ ਬਲੱਡ ਲਾਈਨ ਦੀਆਂ, ਚੰਗੇ ਖੂਨ ਦੀਆਂ, ਯਾਨੀ ਕਿ ਆਪਾਂ ਕਹਿ ਦਈਏ ਬੱਕਰੀਆਂ ਆਈਆਂ ਹੋਈਆਂ ਨੇ। ਜਿਵੇਂ ਤੁਸੀਂ ਆਹ ਸਾਹਮਣੇ ਬੱਕਰੀ ਦੇਖ ਰਹੇ ਹੋ, ਬਾਬਾ ਜੀ ਸੁਰਿੰਦਰ ਸਿੰਘ ਖਾਲਸਾ ਇਹਨਾਂ ਨੇ ਖਰੀਦੀ ਹੈ ਉਹ ਬੱਕਰੀ, ਜਿੰਨਾ ਆਪਾਂ ਕਹਿ ਦਈਏ ਵੀ ਕੋਈ ਰਿਸ਼ਤੇਦਾਰ ਲਈ ਜੀ।
ਹਾਂਜੀ,
ਰਿਸ਼ਤੇਦਾਰ ਲਈ ਖਰੀਦੀ ਹੈ। ਜਿਹੜੀਆਂ ਆਪਾਂ ਕਹਿ ਦਿੰਦੇ ਵੀ ਲੱਖ ਦੀ ਬੱਕਰੀ, ਡੇਢ ਲੱਖ ਦੀ ਬੱਕਰੀ, ਯਾਨੀ ਕਿ ਉਹ ਬੱਕਰੀਆਂ ਦੇ ਵਿੱਚੋਂ ਇਹ ਬੱਕਰੀ ਆ ਜਿਹੜੀ ਆ ਜਾਂਦੀ ਹੈਗੀ ਗੱਭਣ ਹੈਗੀ।
ਗੱਭਣ
ਦੋ ਬੱਕਰੀਆਂ ਖਰੀਦੀਆਂ ਨੇ ਬਾਬਾ ਜੀ ਨੇ, ਇੱਕ ਆਹ ਖੜੀ ਆ ਤੇ ਇੱਕ ਬਈ ਉਹ ਦਿਖਾ ਦੇ, ਪਤਲੇ ਪਿੰਡੇ ਦੀ ਬੱਕਰੀ ਹੈਗੀ। ਹੁਣ ਇਹਦੀ ਬਾਬਤ ਵੀ ਆਪਾਂ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਆ, ਕਿਵੇਂ ਖਰੀਦੀ ਆ, ਕਿਉਂ ਖਰੀਦੀ ਆ, ਕੀ ਗੱਲਬਾਤ ਹੈਗੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਹੋਰ ਠੀਕ ਠਾਕ ਹੋ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਜ ਮੰਡੀ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਬੱਕਰੀ ਇਹੀ ਰਹੀ ਹੈਗੀ।
ਹਾਂਜੀ ਹਾਂਜੀ।
ਸਾਰਿਆਂ ਦੀ ਅੱਖ ਮੈਨੂੰ ਲੱਗਦਾ ਇਹ ਬੱਕਰੀ
ਇਹਦੇ ਤੇ ਸੀਗੇ ਜੀ, ਇਹ ਤੇ ਕਈ ਵਪਾਰੀ ਲੱਗੇ ਸੀਗੇ,
ਬਹੁਤ ਸਾਰੇ ਵਪਾਰੀ ਆ ਕੇ ਮੁੜ ਗਏ, ਮੈਂ ਦੇਖ ਲਏ
ਤੇ ਸੌਦਾ ਚੱਲਦੇ ਚ ਵੀ ਆ ਗਏ ਉੱਪਰ,
ਚੱਲਦੇ ਚ ਵੀ ਆ ਗਏ ਸੀ। ਲੜਾਈ ਵੀ ਹੋ ਸਕਦੀ,
ਲੜਾਈ ਆਪਾਂ ਕਰੀ ਨਹੀਂ, ਆਪਾਂ ਉਹ ਜਿਹਾ ਰੇਟ ਹੀ ਵੱਧ ਗਿਆ ਜੀ, ਉਹਦੇ ਨਾਲ ਦਸ ਬਾਰਾਂ ਪੰਦਰਾਂ ਹਜ਼ਾਰ ਸਾਨੂੰ ਮਹਿੰਗਾ ਮਿਲ ਗਿਆ, ਮਹਿੰਗਾ ਹੋ ਗਿਆ ਸੌਦਾ।
ਮਹਿੰਗਾ ਮਿਲ ਗਿਆ ਸੌਦਾ,
ਚਲੋ ਪਰ ਅਸੀਂ ਨਹੀਂ ਮਹਿੰਗਾ ਸਮਝਦੇ, ਐਡੀ ਬੱਕਰੀ ਲੱਭਣੀ ਤੇ ਪਾਲਣੀ ਬਣਾਉਣੀ ਬੜੀ ਔਖੀ ਆ ਜੀ।
ਕਹੇ ਫੋਨ ਤੇ ਬੰਦੇ ਕਨਾ ਐਂ ਕਹਿ ਦਿੰਦੇ ਨੇ ਚਾਲੀ ਇੰਚ ਦੀ ਦੇ ਦਿਓ, ਪੈਸੇ ਜਿੰਨੇ
ਜਿੰਨੇ ਮਰਜ਼ੀ ਲੈ ਲਓ, ਚਾਲੀ ਇੰਚ ਬੱਕਰੀ ਲੈ ਦਿਓ, ਬੱਕਰੀ ਨਹੀਂ ਮਿਲਦੀ।
ਤੇ ਜੇ ਮਿਲੂਗੀ ਤਾਂ ਐ ਮੰਨ ਕੇ ਚੱਲੋ ਵੱਡੀ ਉਮਰ ਦੀ,
ਵੱਡੀ ਉਮਰ ਦੀ ਮਿਲੂਗੀ, ਬਿਲਕੁਲ ਫਰੈਸ਼ ਦੰਦ, ਨਵੇਂ ਦੰਦ ਬੱਕਰੀ ਹੈ ਜੀ, ਤੁਸੀਂ ਦੇਖ ਸਕਦੇ ਹੋ।
ਦੰਦਾਂ ਦੀ ਵੀ ਨਵੀਂ ਹੈ, ਇੰਨਾ ਕੁ ਵੀ ਘਾਸਾ ਨਹੀਂ ਗਾ ਹਨਾ।
ਨਵੀਂ ਦੰਦ, ਨਾ ਜੀ ਨਾ।
ਸੂਏ ਕਹਿ ਲਾਏ ਹੋਣੇ ਜੀ ਨੇ
ਮਹਾਰਾਜ, ਇਹ ਤੀਜੇ ਸੂਏ ਹੋਊਗੀ ਜੀ, ਵੱਧ ਤੋਂ ਵੱਧ ਤੀਜੇ ਸੂਏ ਸੂਣ ਆਏ ਨੇ ਹੁਣ।
ਠੀਕ ਹੈ ਜੀ,
ਤੀਜੇ ਨੂੰ ਬਣੀ ਹੋਈ ਹੈ। ਬਾਕੀ ਇਹ ਜਿਹੜੀ ਬੱਕਰੀ ਆ ਜੀ, ਮੈਂ ਤੁਹਾਨੂੰ ਦੱਸ ਦਿਆਂ ਇਹ ਆਪਣਾ ਰਿਸ਼ਤੇਦਾਰ ਆ ਜੀ, ਸਮਝ ਲਓ ਵੀ ਮੇਰੀ ਬੇਟੀ ਦੇ ਘਰੇ ਜਾਣੀ ਹੈ।
ਕਿਹਦੇ ਲਈ ਲਈ ਆ? ਠੀਕ ਹੈ ਜੀ।
ਹਾਂਜੀ, ਇੱਕ ਤਾਂ ਹੁੰਦੀ ਆ ਵੀ ਢਿੱਡੋਂ ਜੰਮੀ ਹੋਈ ਬੇਟੀ, ਇੱਕ ਹੁੰਦੀ ਆ ਮੂੰਹ ਬੋਲੀ ਬੇਟੀ।
ਠੀਕ ਹੈ ਜੀ।
ਉਹ ਮੇਰੀ ਮੂੰਹ ਬੋਲੀ ਬੇਟੀ ਆ ਜੀ, ਪਿੰਡ ਝੁੱਗੀਆਂ ਕੇਹਰ ਸਿੰਘ ਵਾਲਾ, ਜਿੱਥੇ ਕਿ ਅਸੀਂ ਉਹ ਸਾਰੀ ਦੁਨੀਆ ਤੋਂ ਤਕੜਾ ਫਾਰਮ ਤਾਂ ਨਹੀਂ ਕਹਿ ਸਕਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੁਹਾਨੂੰ ਰਿਜ਼ਲਟ ਮਿਲ ਜਾਣਗੇ।
ਕੇਹਰ ਸਿੰਘ ਵਾਲਾ, ਹਾਂ,
ਪੂਰਾ ਟੌਪ ਕੁਆਲਿਟੀ ਦਾ ਉੱਥੇ ਮਾਲ ਪਾਉਣਾ ਜੀ, ਟੌਪਰ ਫਾਰਮ ਆ, ਤੇ ਜਿਹਦੇ ਵਿੱਚ ਟੌਪ ਕੁਆਲਿਟੀ ਦੇ ਜਾਨਵਰ ਹੀ ਖਰੀਦਣੇ ਆ।
ਠੀਕ ਹੈ।
ਜਿਹੜਾ ਆਪਣਾ ਮੋਦੀ ਬੱਕਰਾ ਉਹ ਉੱਥੇ ਗਿਆ ਜੀ ਗੁਰਲਾਲ ਸਿੰਘ ਦੇ ਘਰੇ।
ਠੀਕ ਹੈ।
ਬਾਈ ਗੁਰਲਾਲ ਸਿੰਘ ਜਿਹੜਾ ਕਿ ਬਹੁਤ ਹੀ ਵਧੀਆ ਇਨਸਾਨ ਆ, ਤੇ ਸਾਡੀ ਬੇਟੀ ਆ ਜੀ ਉੱਥੇ, ਉਹਨਾਂ ਦੇ ਘਰੇ ਇਹ ਜਾਣਾ ਜਾਨਵਰ ਆ ਵੀ ਦੋਨੋਂ ਬੱਕਰੀਆਂ ਉੱਥੇ ਹੀ ਜਾਣੀਆਂ ਨੇ। ਉਹਨਾਂ ਦਾ ਜਿਹੜਾ ਨਾਮ ਆ ਜੀ ਬਾਈ ਦਾ ਗੁਰਲਾਲ ਸਿੰਘ, ਪਿੰਡ ਝੁਗੀਆਂ ਕੇਹਰ ਸਿੰਘ ਵਾਲਾ।
ਹੂੰ ਕੇਹਰ ਸਿੰਘ ਵਾਲਾ।
ਹਾਂਜੀ।
ਜਿਵੇਂ ਆਪਾਂ ਬੱਕਰੀ ਦੀ ਗੱਲਬਾਤ ਕਰੀਏ ਨਾ ਜੀ, ਇਹ ਤਾਂ ਰੁਪਈਏ ਵੀ ਵਾਹਵਾ ਲਾ ਕੇ ਖਰੀਦੀ ਗਈ ਹੋਊਗੀ।
ਤੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਬਈ ਚੰਗੇ, ਤੁਹਾਨੂੰ ਪਤਾ ਵੀ ਪੇਟੀਆਂ ਬੰਦ ਹੀ ਲੱਗਦੀਆਂ ਹੁੰਦੀਆਂ ਇਹਨਾਂ ਕੰਮਾਂ 'ਚ।
ਠੀਕ ਹੈ ਜੀ।
ਖੁੱਲਦੀਆਂ ਨਹੀਂ ਹੁੰਦੀਆਂ ਪੇਟੀਆਂ। ਹੁਣ ਤੁਸੀਂ ਆਹ ਪੱਠ ਦੇਖੋ।
ਹਾਂ
ਮਹਾਰਾਜ, ਇਹ ਪਲੂਣ ਪੱਠ ਕਿਤੇ ਧਰੀ ਪਈ ਐ ਇਹੋ ਜੀ ਪੱਠ ਯਾਰ।
ਸਹੀ ਗੱਲ ਹੈ ਜੀ।
ਠੀਕ ਹੈ ਨਹੀਂ? ਪਹਿਲਾਂ ਇਹਦੀ ਹਾਈਟ ਦੇਖੋ, ਫੇਰ ਇਹਦੇ ਅੰਗ ਦੇਖੋ, ਸਪਣੀ ਵਰਗਾ ਪਿੰਡਾ ਇਹਦਾ ਪੱਠ ਦਾ, ਠੀਕ ਹੈ ਕਿ ਨਹੀਂ? ਪਲੂਣ ਪੱਠ ਤੇ ਬਾਕੀ ਇਹਦਾ ਥਣ ਚੱਡਾ ਜਿਹੜਾ ਇਹਨੂੰ ਲੱਗਿਆ ਬਾਬਾ ਜੀ, ਤੀਜੇ ਸੂਏ ਵਾਲੀ ਪੱਠ ਦੇ ਛੱਤਰ ਮਾਰਦੀ ਆ ਬੱਕਰੀ ਦੇ ਇਹ ਪੱਠ, ਤੀਜੇ ਸੂਏ ਵਾਲੀ ਬੱਕਰੀ ਦੇ ਵੀ।
ਯਾਨੀ ਕਿ ਅਗਲੇ ਸੂਏ ਵਾਸਤੇ ਤਾਂ
ਅਗਲੇ ਸੂਏ ਨੂੰ ਆਹ ਬੱਕਰੀ ਨੂੰ ਲੁਕਾਊਗੀ ਜੀ ਇਹ, ਐਸ ਬੱਕਰੀ ਨੂੰ ਲੁਕਾਊਗੀ।
ਲੁਕੋ ਜੂ,
ਮਾਲਕ ਦੇ ਉੱਤੇ ਸਾਨੂੰ ਇੰਨਾ ਮਾਣ ਆ, ਉਹ ਵੀਰ ਦੀ ਇੰਨੀ ਸੇਵਾ।
ਠੀਕ ਹੈ ਜੀ।
ਉਹ ਕਹਿੰਦਾ ਜੇ ਭਸਮ ਖਿਲਾਉਣਾ ਪੈ ਜੇ ਨਾ ਜਾਨਵਰ ਨੂੰ ਬਣਾਉਣ ਵਾਸਤੇ ਤਾਂ ਭਸਮ ਵੀ ਚਾਰ ਦਿਆਂਗੇ, ਪਰ ਬੱਕਰੀਆਂ ਬਣਾ ਦਿਆਂਗੇ।
ਠੀਕ ਹੈ।
ਤੇ ਬਹੁਤ ਵਧੀਆ ਘਰ ਦੇ ਵਿੱਚ ਚੱਲੀਆਂ, ਸੇਵਾ ਵਾਲੇ ਥਾਂ ਚੱਲੀਆਂ। ਇਹਦੇ ਮਗਰ ਇੱਕ ਪੱਠ ਆ ਤੇ ਆਹ ਹੈਗੀ ਆ ਸੂਣ ਵਾਲੀ ਗੱਭਣ।
ਜੇ ਬਾਬਾ ਜੀ ਅਸੀਂ ਜੇ ਬੱਕਰੀਆਂ ਬਣਾਉਣੀਆਂ ਹੁਣ ਕਰਨਾ ਕੀ ਪਊਗਾ ਫਿਰ?
ਮਹਾਰਾਜ ਕਰਨਾ ਕੀ ਪੈਣਾ ਵਾ, ਹੁਣ ਤੁਸੀਂ ਦੇਖ ਲਓ ਬਈ ਆਹ ਜਿਹੜੀ ਪੱਠ ਆ ਛੇ ਦੰਦ ਆ।
ਹਾਂ।
ਇਹ ਪਲੂਣ ਸੂਈ ਆ।
ਹੂੰ।
ਇਹ ਦੋ ਸਾਲ ਬੰਦੇ ਨੇ ਸਬਰ ਰੱਖਿਆ ਵੀ ਮੈਂ ਲਵਾਉਣੀ ਨਹੀਂ।
ਹੂੰ।
ਜਿਹੜੀ ਛੇ ਦੰਦ ਆ ਉਹ ਢਾਈਵੇਂ ਤੀਜੇ ਸਾਲ 'ਚ ਪੈਰ ਧਰ ਗਈ।
ਹੂੰ।
ਹੁਣ ਇਹ ਤੀਜੇ ਸਾਲ ਦੇ ਵਿੱਚ ਇਹਨੇ ਇੱਕ ਤੀਜੇ ਸਾਲ 'ਚ ਇਹਨੇ ਪਹਿਲਾ ਸੂਆ ਦਿੱਤਾ।
ਦੇਤਾ।
ਹੁਣ ਜਿਹੜੇ ਸਾਡੇ ਆਮ ਪਾਲੀ ਆ ਤੀਜੇ ਸੂਏ ਤੀਜੇ ਸਾਲ ਦੇ ਵਿੱਚ ਤਿੰਨ ਤਿੰਨ ਸੂਏ ਲੈ ਲੈਂਦੇ ਆ।
ਤਿੰਨ ਲੈਂਦੇ ਜੀ, ਤਿੰਨ ਤਿੰਨ
ਤਿੰਨ ਤਿੰਨ ਲੈ ਲੈਂਦੇ ਆ, ਫਿਰ ਉਹ ਕਦਮ ਨਹੀਂ ਕਰਦੀ ਤੇ ਉਦਾਂ ਵੀ ਘਸੀ ਜੀ ਰਹਿ ਜਾਂਦੀ ਆ ਤੇ ਉਹਦੇ ਹੱਡਾਂ 'ਚ ਵੀ ਜਾਨ ਨਹੀਂ ਰਹਿੰਦੀ।
ਫਿਰ ਕਹਿੰਦੇ ਮੁੱਲ ਨਹੀਂ ਲੱਗਦਾ।
ਹਾਂਜੀ, ਫਿਰ ਕਹਿੰਦੇ ਮੁੱਲ ਨਹੀਂ ਲੱਗਦਾ। ਹੁਣ ਇਹ ਪੱਠ ਆ ਬਾਈ ਜੀ, ਜਦੋਂ ਦੂਜੇ ਸੂਏ ਨੂੰ ਗੱਭਣ ਹੋ ਗਈ, ਇਹ ਲੱਖ ਰੁਪਏ ਤੋਂ ਬਾਹਰ ਆ।
ਇਹਦੀ ਤਾਂ ਆਪਾਂ ਕਹਦੇ ਆ ਧੌਣ ਵੀ
ਧੌਣ ਬਹੁਤ ਲੰਬੀ ਆ ਜੀ ਇਹਦੀ। ਤੇ ਬਾਕੀ ਇਹਦੇ ਆ ਸਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਸਿੰਗ ਆ, ਬਦਾਮ ਸਿੰਗ ਜਿਹਨੂੰ ਕਹਿ ਦਈਏ, ਜਿਹਨੂੰ ਆਪਾਂ ਕਹਿੰਦੇ ਆ ਬਦਾਮ ਸਿੰਗੀਆਂ।
ਹੂੰ।
ਬਦਾਮ ਸਿੰਗੀਆਂ ਪਿਓਰ ਬੀਟਲ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ। ਹਾਂ, ਸਾਰੀਆਂ ਖੂਬੀਆਂ ਵੀ ਨਹੀਂ ਹੁੰਦੀਆਂ ਬੀਟਲ ਵਾਲੀਆਂ ਇਹਦੇ ਵਿੱਚ, ਸਾਰੀਆਂ ਕਮੀਆਂ ਵੀ ਨਹੀਂ ਹੁੰਦੀਆਂ, ਕੋਈ ਨਾ ਕੋਈ ਕਮੀ ਨਿਕਲ ਹੁੰਦੀ, ਉਹ ਡਾਕਟਰ ਦੱਸ ਦਿੰਦੇ ਆ ਜਾਂ ਆਪਾਂ ਜਿਹੜੇ ਪਾਰਕੂ ਬੰਦੇ ਆ ਆਪਾਂ ਲੱਭ ਲੈਂਦੇ ਆ। ਪਰ ਇਹਦੇ ਵਿੱਚ ਗੁਣ ਜ਼ਿਆਦੇ ਨੇ, ਕਮੀ ਇੱਕ ਅੱਧੀ ਆ।
ਹੂੰ।
ਇਹਦੇ ਵਿੱਚ ਵੀ ਇੱਕ ਅੱਧੀ ਕਮੀ ਆ, ਗੁਣ ਜ਼ਿਆਦੇ ਨੇ।
ਗੁਣ ਜ਼ਿਆਦੇ।
ਇਸੇ ਕਰਕੇ ਅੱਜ ਦੀ ਮੰਡੀ ਦੀਆਂ ਸਭ ਤੋਂ ਮਹਿੰਗੀਆਂ ਬੱਕਰੀਆਂ ਆਪਾਂ ਖਰੀਦੀਆਂ, ਤੁਹਾਡੇ ਸਾਹਮਣੇ ਖਰੀਦੀਆਂ ਨੇ। ਪਰਮਾਤਮਾ ਕਰੇ ਇਹ ਜਿੱਥੇ ਜਾਣੀਆਂ ਨੇ ਉੱਥੇ ਉਸ ਫਾਰਮ ਨੂੰ ਭਾਗ ਲਾਉਣ।
ਹਾਂਜੀ।
ਤੇ ਵਧੀਆ ਉਹਨਾਂ ਦੇ ਘਰ ਦੇ ਵਿੱਚ ਰੌਣਕਾਂ ਲਾਉਣ। ਜਿਹੜੀ ਇਹਦੇ ਮਗਰ ਪੱਠ ਆ ਉਹ ਵੀ ਤੁਹਾਨੂੰ ਦਿਖਾਵਾਂਗੇ, ਹੋ ਸਕਦਾ ਵੀ ਆਪਾਂ ਰਿੰਗ ਦੇ ਵਿੱਚ ਬੁਲਾ ਲਈਏ ਉਹਨੂੰ।
ਠੀਕ ਹੈ ਜੀ।
ਜਿੱਤ ਹਰ ਕਿਸਮਤ ਦੀ ਆ। ਜਦੋਂ ਆਪਣੇ ਮੇਲਾ ਹੋਊਗਾ ਆਪਾਂ ਇਹ ਪੱਠ ਨੂੰ ਰਿੰਗ ਦੇ ਵਿੱਚ ਲਿਆਵਾਂਗੇ, ਜਿਹੜੀ ਕਿ ਬੱਚਿਆਂ ਦੇ ਵਿੱਚ ਪਾਵਾਂਗੇ ਇਹਨੂੰ। ਬਾਈ ਫੜ ਲਓ, ਨਹੀਂ ਖਾਣ ਦੇਣੀਆਂ ਨੇ, ਚੱਕ ਲਓ ਤਾਂ। ਕੋਈ ਨਹੀਂ।
ਇਹ ਤਾਂ ਪੱਠ ਤੋਂ ਤਾਂ ਦੁੱਧ ਵੀ ਨਹੀਂ ਚੁੰਘਿਆ ਜਾਂਦਾ ਹੋਣਾ।
ਹਾਂਜੀ, ਆ ਪੱਠ ਦੇ ਲਓ ਤੁਸੀਂ, ਕੰਨ ਕੋਨਾਂ ਦੀ ਲੈਂਥ ਸੋਹਣੀ ਆ ਪੱਠ ਦੀ। ਕਈ ਕਹਿੰਦੇ ਕੱਲੇ ਕੰਨ ਹੀ ਲੰਬੇ ਚਾਹੀਦੇ ਆ, ਬਾਈ ਜੀ ਹੁਣ ਵੀ ਇਹਦੇ ਕੰਨ ਤਕਰੀਬਨ ਅੱਠ ਅੱਠ ਇੰਚ ਨੌ ਇੰਚ ਦੇ ਕਰੀਬ ਹੈਗੇ ਆ।
ਸਹੀ ਗੱਲ ਹੈ।
ਠੀਕ ਹੈ ਕਿ ਨਹੀਂ? ਛੋਟੀ ਜੀ ਬੱਚੀ ਆ ਇਹ, ਜਦੋਂ ਵੱਡੀ ਹੋ ਗਈ ਆਪੇ ਹੀ ਮਾਂ ਨੂੰ ਭੰਨੂਗੀ ਜੀ ਇਹ।
ਮਾਂ ਨੂੰ ਭੰਨੂ।
ਬਾਕੀ ਜਿੰਨਾ ਵੀ ਵੀਰਾਂ ਨੇ ਵੀਰੇ ਬੱਕਰੀਆਂ ਟੌਪ ਕੁਆਲਿਟੀ ਦੀਆਂ ਵੇਚਣੀਆਂ ਨੇ ਭਾਅ ਸਿਰ, ਇਹ ਨਹੀਂਗਾ ਵੀ ਗੱਡੇ ਨਾਲ ਕੱਟਾ ਬੰਨ੍ਹ ਦਿਓ ਜੀ, ਬਾਬੇ ਨੇ ਬੋਲਤਾ ਵੀਡੀਓ 'ਚ ਬੱਕਰੀਆਂ ਬਾਬਾ ਲਊ ਹੁਣ।
ਹਾਂਜੀ ਹਾਂ।
ਬਾਬਾ ਇਹਨਾਂ ਨਿਆਣਾ ਵੀ ਹੈ ਨਹੀਂਗਾ ਬਈ ਲੱਖ ਵਾਲੀ ਅਸੀਂ ਚਾਰ ਲੱਖ 'ਚ ਖਰੀਦਾਂਗੇ ਜਾਂ ਤਿੰਨ 'ਚ ਖਰੀਦਾਂਗੇ।
ਹੂੰ।
ਜਿੱਦਾਂ ਅਸੀਂ ਮੇਲਿਆਂ ਤੇ ਗਏ ਆ ਬਾਈ ਜੀ, ਲੋਕ ਵੀਹ ਵੀਹ ਲੱਖ, ਅਠਾਰਾਂ ਅਠਾਰਾਂ ਲੱਖ, ਸੱਤ ਲੱਖ, ਪੰਜ ਲੱਖ।
ਹੂੰ
ਵੇਚੀ ਪਤਾ ਕਿੰਨੇ ਦੀ ਆ ਬਾਈ ਜੀ? ਇੱਥੇ ਬੱਕਰੀ ਅੱਜ ਵਿਕੀ ਆ, ਜਰਗ ਦੇ ਮੇਲੇ ਤੇ ਬੰਦੇ ਨੇ ਇੱਕ ਲੱਖ ਪੰਜ ਹਜ਼ਾਰ ਮੰਗਿਆ, ਅੱਜ ਵਿਕੀ ਕਿੰਨੀ ਦੀ?
ਹਾਂ, ਠੀਕ ਹੈ ਜੀ।
ਅਠਾਈ ਹਜ਼ਾਰ ਦੀ।
ਇੰਨਾ ਫਰਕ ਜੀ।
ਇਹ ਯਾਰ ਉਹਨਾਂ ਬੰਦਿਆਂ ਨੂੰ ਸੋਚ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਯਾਰ ਅਸੀਂ ਪੈਸੇ ਕਿਉਂ ਮੰਗਦੇ ਆ।
ਹਾਂ।
ਤੁਸੀਂ ਅੱਜ ਇੱਥੇ ਆਏ, ਤੁਸੀਂ ਦੋ ਹਜ਼ਾਰ ਰੁਪਇਆ ਗੱਡੀ ਤੇ ਕਿਰਾਇਆ ਫੂਕਿਆ, ਹੋ ਸਕਦਾ ਚਾਹੇ ਪੰਜ ਸੌ ਗੱਡੀ ਦੇ ਉਹਦੇ ਕੱਲੀ ਬੱਕਰੀ ਦਾ ਖਰਚਾ ਪਿਆ।
ਹੂੰ ਹਾਂ।
ਤੁਹਾਡੀ ਬੱਕਰੀ ਤੁਹਾਡੇ ਘਰੇ ਵਿਕਦੀ ਆ, ਤੀਹ ਹਜ਼ਾਰ ਨੂੰ ਬੱਕਰੀ ਉੱਥੇ ਵਿਕਦੀ ਸੀ, ਅੱਜ ਆ ਕੇ ਅਠਾਈ ਨੂੰ ਵੇਚੀ, ਨਾਲੇ ਕਿਰਾਇਆ ਲਾ ਕੇ ਆਏ, ਨਾਲੇ ਦਿਹਾੜੀ ਛੱਡੀ।
ਹੂੰ ਠੀਕ ਹੈ। ਨਾਲੇ ਕਿਰਾਇਆ, ਨਾਲੇ ਦਿਹਾੜੀ ਛੱਡੀ।
ਤੇ ਸਾਡੇ ਲੋਕਾਂ ਦੇ ਵਿੱਚ ਨਾ ਭਰਮ ਪੈ ਗਿਆ ਵੀ ਮੇਲੇ ਤੇ ਲੋਕ ਆ ਗਏ, ਪਤਾ ਨਹੀਂ ਕਿੰਨਾ ਕੁ ਰੁਪਈਆ ਠੋਕ ਦੇਣਗੇ।
ਹਾਂ।
ਬਾਈ ਜੀ ਮੇਲਾ ਲੱਗਦਾ, ਜਰਗ ਦਾ ਮੇਲਾ ਹੋਵੇ, ਛਪਾਰ ਦਾ ਮੇਲਾ ਹੋਵੇ, ਕਾਲੇ ਵਾਲਾ ਮੇਲਾ ਹੋਵੇ, ਉਹ ਸਾਲ ਬਾਅਦ ਲੱਗਦਾ।
ਹੂੰ
ਡੇਲੀ ਮੰਡੀ ਲੱਗਦੀਆਂ ਨੇ ਡੇਲੀ।
ਹੂੰ
ਅੱਗੇ ਹੁੰਦਾ ਸੀ ਬੱਕਰੀਆਂ ਵਾਲੇ ਵੀ ਮੈਂ ਮੇਲੇ ਤੇ ਜਾਵਾਂ, ਬੱਕਰੀ ਖਰੀਦ ਲਿਆਵਾਂ। ਹੁਣ ਤਾਂ ਡੇਲੀ ਮੰਡੀਆਂ ਨੇ।
ਹੂੰ
ਅੱਜ ਸ਼ਨੀਵਾਰ ਦੀਆਂ ਦੋ ਆ, ਐਤਵਾਰ ਦੀਆਂ ਤਿੰਨ ਆ, ਸੋਮਵਾਰ ਦੀਆਂ ਵੀ ਤਿੰਨ ਆ, ਮੰਗਲਵਾਰ ਦੀ ਵੀ ਇੱਕ ਦੋ ਹੈਗੀਆਂ, ਬੁੱਧਵਾਰ ਦੀ ਵੀ ਇੱਕ ਹੈਗੀ ਧਨੌਲਾ, ਵੀਰਵਾਰ ਦੀ ਵੀ ਤੌਂਗ ਵਾਲੀ ਆ, ਜੁਮੇ ਵਾਲੇ ਦਿਨ ਦੀ ਵੀ ਆ।
ਹਾਂਜੀ। ਹੂੰ ਹੂੰ ਹਾਂ। ਹਾਂਜੀ। ਹਾਂ, ਸਹੀ।
ਹੁਣ ਦੱਸੋ ਵੀ ਦਿਨ ਕਿਹੜਾ ਖਾਲੀ ਆ?
ਦਿਨ ਕੋਈ ਖਾਲੀ ਨਹੀਂ, ਮੰਡੀਆਂ ਹੋਰ ਬਹੁਤ ਆਉਣਗੀਆਂ।
ਤੇ ਡੇਲੀ ਮੇਲੇ ਆ ਬੱਕਰੀਆਂ ਵਾਲਿਆਂ ਵਾਸਤੇ। ਤੇ ਉਹ ਬੰਦੇ ਅਣਜਾਣ ਨੇ ਹਜੇ ਵੀ, ਜਿਹੜੇ ਐਵੇਂ ਐਡਾ ਐਡਾ ਸੱਤਰ ਹਜ਼ਾਰ ਵਾਲੀ ਬੱਕਰੀ ਦਾ ਕਹਿ ਦਿੰਦਾ ਢਾਈ ਲੱਖ ਦੇ ਦਿਓ, ਪੰਜਾਹ ਵਾਲੀ ਦਾ ਕਹਿੰਦੇ ਆ ਦੋ ਲੱਖ ਦੇ ਦਿਓ।
ਹਾਂ ਹਾਂ ਹਾਂ। ਹੂੰ
ਇੰਨਾ ਤਾਂ ਹੁਣ ਕੋਈ ਵੀ ਨਹੀਂ ਕਮਲਾ ਵੀ ਜਿਹੜਾ ਕਹੂਗਾ ਚੱਕ ਯਾਰ ਤੂੰ ਢਾਈ ਮੰਗਿਆ ਚੱਕ ਦੋ ਲੱਖ, ਤੂੰ ਦੋ ਮੰਗਿਆ ਚੱਕ ਡੇਢ ਲੱਖ।
ਹਾਂ, ਵੀਡੀਓ ਦਾ ਜ਼ਮਾਨਾ।
ਹੁਣ ਸਾਰੇ ਪਾਲੀ ਆ ਜਿਹੜੇ ਤੁਹਾਡੇ ਚੈਨਲ ਆ ਨਾ, ਚੈਨਲਾਂ ਨੇ ਸਾਡੇ ਲੋਕੀ ਸਿਆਣੇ ਕਰਤੇ।
ਹਾਂ, ਸਹੀ ਗੱਲ ਆ।
ਜਿਹੜੇ ਸਾਡੇ ਅਨਪੜ੍ਹ ਲੋਕ ਸੀਗੇ, ਪਾਲੀ ਲੋਕ ਸਾਡੇ ਭਰਾ ਮੇਰੇ, ਉਹਨਾਂ ਨੂੰ ਤੁਸੀਂ ਬਾਹਲੇ ਸਿਆਣੇ ਕਰਤਾ।
ਹੂੰ ਸਹੀ ਹੈ।
ਕਿਵੇਂ ਕਰਤਾ? ਉਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਆ ਬੱਕਰੀਆਂ ਇੱਕ ਬਾੜੇ 'ਚ ਫਿਰਦੀਆਂ।
ਹੂੰ
ਉਹਨਾਂ ਕਹਣਾ ਬੱਕਰੀ ਯਾਰ ਦੋ ਸੂਏ ਦੇ ਦੀ, ਦੇ ਦੋ ਯਾਰ, ਚੱਕ ਕੇ ਫੜਾ ਦੋ ਇਹਨੂੰ, ਦੇ ਦੇ ਵੀਹ ਪੰਦਰਾਂ ਵੀਹ ਹਜ਼ਾਰ ਦੀ।
ਹਾਂ,
ਉਹਨਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਸਾਡੀ ਬੱਕਰੀ ਦੀ ਕੀਮਤ ਕੀ ਆ।
ਠੀਕ ਹੈ। ਹੂੰ
ਇਹ ਅਸਲ ਬੱਕਰੀ ਉਹ ਤੀਜੇ ਸੂਏ ਜਾ ਕੇ ਦੱਸਦੀ ਆਪਦੇ ਰੰਗ ਢੰਗ।
ਸਹੀ ਗੱਲ ਹੈ ਜੀ।
ਪਲੂਣ ਪੱਠ ਨੇ ਹੁਣ ਇਹਨੇ ਗਰੋਸ ਦੀ ਨਹੀਂ ਦਿਖਾਉਣੀ, ਇਹਨੇ ਤੀਜੇ ਸੂਏ ਜਾ ਕੇ ਆ ਬੱਕਰੀ ਦੀ ਢੂਹੀ ਭੰਨਣੀ ਆ, ਠੀਕ ਹੈ ਨਾ, ਲੱਖ ਵਾਲੀ ਦੀ ਢੂਹੀ ਭੰਨ ਦੇਣੀ ਆ ਉਹਨੇ।
ਹੂੰ ਹੂੰ ਸਹੀ ਗੱਲ ਹੈ।
ਪਰ ਇਹੀ ਸਾਡੇ ਪਾਲੀਆਂ ਨੂੰ ਸਾਰਾ ਤਜਰਬਾ ਹੋ ਗਿਆ। ਉਹ ਵਿਚਾਰਿਆਂ ਦੇ ਮੁੱਲ ਆ ਜਿਹੜੇ ਮਾਲ ਦਾ ਸਹੀ ਮੁੱਲ ਲੱਗਣ ਲੱਗ ਗਿਆ। ਨਹੀਂ ਅੱਗੇ ਕੀ ਹੁੰਦਾ ਸੀਗਾ, ਚਲੋ ਆਪਣੇ ਪੰਜਾਬੀ ਵੀਰ ਤਾਂ ਹੋਣ ਲੱਗੇ ਆ, ਤੁਹਾਡੀਆਂ ਵੀਡੀਓ ਦੇਖ ਕੇ ਪੰਜ ਸੱਤ ਸਾਲ ਤੋਂ ਮੰਡੀਆਂ ਲੱਗਣ ਲੱਗੀਆਂ।
ਹੂੰ ਹਾਂ।
ਜਿਹੜੇ ਵਪਾਰੀ ਬੰਬੇ ਵਾਲੇ ਮਹਾਰਾਸ਼ਟਰ ਤੋਂ ਆਉਂਦੇ ਸੀਗੇ, ਉਹ ਪਿੰਡਾਂ ਦੇ ਵਿੱਚ ਵਿਚਰਦੇ ਸੀ।
ਹੂੰ
ਜਿਹੜੀਆਂ ਬਾੜੇ ਦੇ ਵਿੱਚ ਤਬੇਲੇ 'ਚ ਬੱਕਰੀਆਂ ਫਿਰਦੀਆਂ, ਉਹਨਾਂ ਨੇ ਦੇਖ ਲੈਣਾ ਵੀ ਉਹ ਬੱਕਰੀ ਚੰਗੀ ਆ, ਨਾ ਤਾਂ ਚਾਹ ਪੀਣੀ, ਬਹਿ ਜਾਣਾ, ਦੁਪਹਿਰਾ ਕੱਟਣਾ।
ਹੂੰ ਹੂੰ ਹਾਂ ਹਾਂ,
ਉਸ ਤੋਂ ਬਾਅਦ 'ਚ ਉਹਦੇ ਨੇ ਜਾੜੀ ਜੋਤੀ ਹੁੰਦੀ ਸੀ ਤਾਂ ਹੀ ਆਉਂਦੇ ਸੀ ਏਡੀ ਦੂਰੋਂ।
ਤਾਂ ਹੀ ਆਉਂਦੀ ਸੀ।
ਹਾਂ ਬਈ ਬੱਕਰੀ ਦੇ ਯਾਰ ਫਿਰ ਇੱਕ ਅੱਧੀ। ਉਹਨੇ ਕਹਿਣਾ ਯਾਰ ਤੂੰ ਸਾਡੇ ਕੋਲ ਆਇਆ, ਫੜ ਲੈ ਜਿਹੜੀ ਫੜਨੀ ਆ।
ਹਾਂ
ਉਹ ਦਿਲ ਦਰਿਆ ਬੰਦੇ ਹੁੰਦੇ ਆ ਬੱਕਰੀਆਂ ਵਾਲੇ। ਕੋਈ ਇਹਨੂੰ ਲੋਕ ਕਹਿੰਦੇ ਗਰੀਬ ਆ, ਮੈਂ ਕਹਿੰਦਾ ਗਰੀਬ ਨਹੀਂ, ਇਹ ਦਿਲ ਦੇ ਅਮੀਰ ਆ।
ਹਾਂ, ਅਮੀਰ ਹੈ।
ਉਹਨੇ ਕਹਿਣਾ ਫੜ ਜਿਹੜੀ ਫੜਦਾ ਬੱਕਰੀ ਯਾਰ ਤੂੰ ਲੈ ਜਾ।
ਹੂੰ ਹੂੰ
ਉਹਨੇ ਉਹ ਬੱਕਰੀ ਫੜਨੀ ਜਿਹੜੀ ਉਹਨਾਂ ਸਾਰਿਆਂ ਤੋਂ ਟੌਪ ਦੀ ਹੋਣੀ।
ਹਾਂ।
ਰੁਪਈਆ ਕਿੰਨਾ ਦੇਣਾ?
ਹੂੰ ਹੂੰ
ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਸੱਤ ਸੱਤ ਹਜ਼ਾਰ ਨੂੰ ਵੀ ਬੱਕਰੀਆਂ, ਮੈਂ ਨਾਂ ਨਹੀਂ ਲੈਣਾ, ਟੌਪਰ ਵਪਾਰੀ ਸੱਤ ਸੱਤ ਹਜ਼ਾਰ ਨੂੰ ਸਾਡੇ ਪਿੰਡੋਂ ਲੈ ਕੇ ਗਏ ਹੋਏ ਆ ਬੱਕਰੀਆਂ।
ਠੀਕ ਹੈ ਜੀ।
ਤੇ ਅੱਜ ਜਿਹੜੀ ਉਦੋਂ ਸੱਤ ਹਜ਼ਾਰ ਦੀ ਸੀ, ਅੱਜ ਦੋ ਲੱਖ ਦੀ ਬੱਕਰੀ ਨਹੀਂ ਮਿਲਦੀ।
ਠੀਕ ਹੈ।
ਯਾਨੀ ਕਿ ਸਮਾਂ ਬਦਲ ਗਿਆ,
ਸਮਾਂ ਬਦਲ ਗਿਆ ਤੇ ਕੁਝ ਸਿਆਣੇ ਕਰਤੇ ਤੁਸੀਂ ਲੋਕ, ਤੇ ਬਾਕੀ ਜਿਹੜੇ ਤੁਹਾਡਾ ਧੰਨਵਾਦ ਕਰਦੇ ਆ।
ਸਮਾਂ ਬਦਲ ਗਿਆ, ਮੁੱਲ ਪੈ ਗਿਆ ਹੁਣ। ਹੂੰ
ਤੇ ਇਹ ਮੇਰਾ ਵੀਰ ਆ, ਨੰਬਰ ਤੁਹਾਡੇ ਕੋਲੇ ਸਾਰਿਆਂ ਕੋਲੇ ਮੇਰਾ ਹੈਗਾ।
ਹਾਂਜੀ।
ਜੇ ਕਿਸੇ ਵੀ ਵੀਰ ਨੇ ਬੱਕਰੀ ਟੌਪ ਦੀ ਵੇਚਣੀ ਆ ਭਾਅ ਸਿਰ, ਇਹ ਨਾ ਹੋਵੇ ਵੀ ਬਾਬਾ ਜੀ ਆ ਬੱਕਰੀ ਵੀਡੀਓ ਪਾਈ ਆ ਜੀ ਦੇਖੋ ਕਿੰਨੇ ਕੁ ਦੀ ਆ।
ਹੂੰ
ਕਈ ਵੀਰ ਇਹ ਵੀ ਕਹਿੰਦੇ ਆ ਬਾਬਾ ਜੀ ਤੁਸੀਂ ਦੇਖ ਲਓ ਕਿੰਨੇ ਦੀ ਆ। ਏਕੜ ਨਹੀਂ ਹੁੰਦਾ, ਤੁਸੀਂ ਆਪਣਾ ਮਾਲ ਦੀ ਵੀਡੀਓ ਵੀ ਪਾਓ, ਨਾਲ ਉਹਦੀ ਬਾਇਓਡਾਟਾ ਪਾ ਦਿਓ ਵੀ ਇੰਨੇ ਹਜ਼ਾਰ ਇੰਨੇ ਲੱਖ ਮੰਗਦੇ ਆ, ਇੰਨੇ ਦੰਦ ਬੱਕਰੀ ਆ, ਇੰਨੀ ਉਹਦੀ ਹਾਈਟ ਆ, ਸੂਣ ਵਾਲੀ ਆ, ਕਿੰਨੇ ਚਿਰ ਦੀ ਗੱਭਣ ਆ, ਜੇ ਸੂਈ ਹੋਈ ਆ ਤਾਂ ਕਿੰਨੇ ਬੱਚੇ ਆ, ਕਿੰਨਾ ਦੁੱਧ ਆ, ਉਹ ਪੂਰੀ ਡਿਟੇਲ ਨਾਲ ਦਿਆ ਕਰੋ ਵੀਡੀਓ ਦੇ, ਤੇ ਤੁਹਾਡਾ ਮਾਲ ਵੇਚਾਂਗੇ, ਖਰੀਦਾਂਗੇ ਵੀ।
ਹੂੰ ਹੂੰ
ਬਹੁਤ ਬਹੁਤ ਧੰਨਵਾਦ।
ਸਹੀ ਹੈ।
ਤੇ ਬਾਈ ਗੁਰਲਾਲ ਜੀ ਦਾ, ਪਿੰਡ ਝੁੱਗੀਆਂ ਕੇਹਰ ਸਿੰਘ ਵਾਲਾ, ਜ਼ਿਲ੍ਹਾ ਜਲਾਲਾਬਾਦ, ਬਹੁਤ ਬਹੁਤ ਧੰਨਵਾਦ, ਜਿੱਥੇ ਫਾਰਮ ਖੋਲ੍ਹਿਆ ਜੀ ਨਵਾਂ।
ਬਹੁਤ ਧੰਨਵਾਦ ਜੀ, ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਚੰਗੀ ਜਾਣਕਾਰੀ ਆਪਣੇ ਨਾਲ ਸ਼ੇਅਰ ਕਰਦੇ ਰਹੇ ਨੇ ਹਰ ਮੰਡੀ ਤੋਂ।
ਹਾਂਜੀ,
ਤੇ ਜੇ ਜ਼ਿਆਦਾ ਜਾਣਕਾਰੀ ਲੈਣੀ ਤਾਂ ਬਾਬਾ ਜੀ ਸਕਰੀਨ ਤੇ ਨੰਬਰ ਹੁੰਦਾ ਹੀ ਆ, ਨੜਿਨਵੇਂ ਇੱਕ ਸੌ ਚਾਲੀ ਇਕਹੱਤਰ ਨੌ ਸੌ ਸੋਲਾਂ ਕਾ ਸੰਪਰਕ ਬਣਾ ਸਕਦੇ ਹੋ ਜੀ।
ਚੁਤਾਲੀ ਤਿਹੱਤਰ ਨੌ ਸੋਲਾਂ।
ਧੰਨਵਾਦ।